ਜਿਵੇਂ ਜਿਵੇਂ ਇੱਕ ਹੱਦ ਤੋਂ ਵੱਧ paniri ਦੀ ਉਮਰ ਵਧੂਗੀ ਤਾਂ ਫਿਰ ਝਾੜ ਤਾਂ ਘਟਣਾ ਹੀ ਘਟਣਾ ਹੈ। ਫਿਰ ਕਿਹੜੀ ਕਿਸਮ ਦੀ ਕਿੰਨੇ ਦਿਨ ਦੀ paniri ਲੱਗੂਗੀ, ਕਿਹੜੇ ਖੇਤ 'ਚ ਕਿੰਨੇ ਦਿਨ ਦੀ paniri ਲੱਗੂਗੀ, ਇਹ ਗੱਲਾਂ ਜ਼ਿਆਦਾ ਮਹੱਤਵਪੂਰਨ ਨੇ। ਉਮਰ ਮਾਇਨਾ ਰੱਖਦੀ ਹੈ paniri ਦੀ, ਪਰੰਤੂ ਨਾਲ ਕਿਹੜੀ ਕਿਸਮ ਕਿੰਨੇ ਦਿਨ ਰਹਿੰਦੀ ਹੈ, ਜ਼ਮੀਨ ਕਿਹੋ ਜਿਹੀ ਹੈ, ਇਹ ਵੀ ਮਾਇਨਾ ਰੱਖਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਇੱਥੇ ਇੱਕ ਸਵਾਲ ਹੋਰ ਖੜਾ ਹੋ ਗਿਆ। ਕਿਸਾਨ ਵੀਰ ਪੁੱਛ ਰਹੇ ਹੈ ਕਿ ਝੋਨੇ ਦੀ ਜਿਹੜੀ paniri ਹੈ ਉਹ ਕਿੰਨੇ ਦਿਨ ਦੀ ਲਾਈ ਜਾਵੇ, ਕਿੰਨੇ ਦਿਨ ਦੀ ਲਾਈ ਜਾਵੇ ਕਿ ਝਾੜ ਵੱਧ ਦੇਵੇ। ਦੇਖੋ, ਆਮ ਤੌਰ ਤੇ ਤਾਂ ਮੋਟਾ ਮੋਟਾ ਹੈ ਕਿ ਭਾਈ ਜੇਕਰ ਤੁਹਾਡਾ ਪੰਦਰਾਂ ਸੌ ਨੌ ਹੈ, ਸੋਲਾਂ ਬਾਨਵੇਂ ਹੈ, ਇੱਕ ਸੌ ਛੱਬੀ ਹੈ, ਇਹਦੀ ਪੱਚੀ ਕੁ ਦਿਨ ਦੀ paniri ਲੱਗ ਜੇ ਝਾੜ ਵਧੀਆ ਦਿੰਦੀ ਹੈ। ਜਿਹੜੀਆਂ ਤੁਹਾਡੀਆਂ ਬਾਕੀ ਵੈਰਾਈਟੀਆਂ, ਇਹਨਾਂ ਦੀ ਤੀਹ ਪੈਂਤੀ ਦਿਨ ਦੀ paniri ਲੱਗ ਜੇ ਕੋਈ ਦਿੱਕਤ ਨਹੀਂ ਹੈਗੀ। ਇਹ ਇੱਕ ਆਪਣਾ ਸਾਇੰਟੀਫਿਕ ਫਾਰਮੂਲਾ ਵੀ ਹੈ ਤੇ ਜਟਕਾ ਸੌਦਾ ਵੀ ਹੈਗਾ, ਆਪਾਂ ਇਹ ਰੱਖਦੇ ਹਾਂ। ਪਰੰਤੂ ਜੇ ਤੁਸੀਂ ਇਹਨੂੰ ਥੋੜਾ ਤਕਨੀਕ ਦੇ ਨਾਲ ਸਮਝਣਾ ਤਾਂ ਫਿਰ ਮੇਰੀ ਇੱਕ ਗੱਲ ਨੋਟ ਕਰੋ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੀ ਮੇਰੀ ਝੋਨੇ ਦੀ ਕਿਸਮ ਮੈਂ ਆਪਣੇ ਖੇਤ ਚ ਲਾਈ ਹੈ, ਇਹ ਕਿਸਮ ਕਿੰਨੇ ਦਿਨ ਲੈਂਦੀ ਹੈ। ਠੀਕ ਹੈ, ਮੰਨ ਲਓ ਕਿ ਇੱਕ ਕਿਸਮ ਤੁਹਾਡੀ ਇੱਕ ਸੌ ਚਾਲੀ ਦਿਨ ਲੈਂਦੀ ਹੈ, ਜਿਵੇਂ ਕਿ ਪੀ ਆਰ ਇੱਕ ਸੌ ਇਕੱਤੀ ਹੈ। ਠੀਕ, ਆਪਣੀ ਇੱਕ ਵੀਡੀਓ ਅਪਲੋਡ ਕੀਤੀ ਹੋਈ ਹੈ, ਜੇ ਤੁਹਾਨੂੰ ਨਹੀਂ ਪਤਾ ਤਾਂ ਉਸ ਵੀਡੀਓ ਦਿੱਤਾ ਹੋਇਆ ਕਿਹੜਾ ਝੋਨਾ ਕਿੰਨੇ ਦਿਨ ਲੈਂਦਾ ਹੈ, YouTube MeriKhetiMeraKisan ਤੇ ਚਲੇ ਜਾਣਾ, ਉੱਥੋਂ ਤੁਹਾਨੂੰ ਮਿਲ ਜਾਏਗੀ। ਤਾਂ ਇੱਕ ਸੌ ਚਾਲੀ ਦਿਨ ਲੈਂਦਾ ਹੈ। ਉਸ ਇੱਕ ਸੌ ਚਾਲੀ ਦਿਨ ਦੇ ਵਿੱਚੋਂ ਉਸ ਝੋਨੇ ਨੇ ਜਿਹੜੇ ਵੱਧ ਤੋਂ ਵੱਧ ਜਿਹੜੇ ਦਿਨ ਹੈਗੇ ਉਹਦੇ ਬੂਟਾ ਮਾਰਨ ਦੇ, ਉਹ ਆਪਾਂ ਨੂੰ ਪਤਾ ਕਰਨੇ ਆ। ਜਦੋਂ ਝੋਨਾ ਪੱਕਣ ਦੇ ਵਿੱਚ ਪੈਂਹਠ ਦਿਨ ਰਹਿ ਜਾਣ, ਆਹ ਸ਼ਬਦ ਯਾਦ ਰੱਖਿਓ, ਜੋ ਝੋਨਾ ਪੱਕਣ ਦੇ ਵਿੱਚ ਪੈਂਹਠ ਦਿਨ ਰਹਿ ਜਾਣ, ਮਤਲਬ ਕਿ ਕੁੱਲ ਦਿਨਾਂ ਦੇ ਵਿੱਚੋਂ ਪੈਂਹਠ ਦਿਨ ਘਟਾ ਦਿਓ। ਝੋਨਾ ਹੈਗਾ ਇੱਕ ਸੌ ਚਾਲੀ ਦਿਨ ਦਾ, ਉਹਦੇ ਵਿੱਚੋਂ ਪੈਂਹਠ ਘਟਾਏ ਕਿੰਨੇ ਗਏ, ਰਹਿ ਗਏ ਪਿੱਛੇ ਪਝੱਤਰ ਦਿਨ। ਠੀਕ, ਹੁਣ ਪਝੱਤਰ ਦਿਨ ਉਹਦੇ ਕੋਲੇ ਫੋਟ ਕਰਨ ਦੇ ਹੈ, ਪਰੰਤੂ ਪਝੱਤਰ ਦੇ ਵਿੱਚੋਂ ਤੀਹ ਦਿਨ ਝੋਨੇ ਨੇ paniri ਚਲਾਤੇ, ਤਾਂ ਫਿਰ ਕਿੰਨੇ ਦਿਨ ਫੋਟ ਕਰਨ ਦੇ ਰਹਿ ਗਏ ਉਹਦੇ ਕੋਲੇ? ਚਾਲੀ ਦਿਨ। ਤਾਂ ਫਿਰ ਸਾਡੀ ਕੋਸ਼ਿਸ਼ ਇਹ ਹੋਏਗੀ ਕਿ ਜਿਹੜਾ ਝੋਨਾ ਸਾਡਾ ਜਿਵੇਂ ਇਹ ਜਿਹੜਾ ਹੈਗਾ ਆਹ ਇੱਕ ਸੌ ਚਾਲੀ ਦਿਨ ਦੇ ਲਗਭਗ ਦਿਨ ਲੈਂਦਾ ਹੈ, ਜਿਵੇਂ ਕਿ ਪੀ ਆਰ ਇੱਕ ਸੌ ਇਕੱਤੀ, ਇਹਨੂੰ ਇੱਕ ਸੌ ਪੰਤਾਲੀ ਤੱਕ ਲੈ ਜਾਓ, ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਬੱਤੀ, ਪੀ ਆਰ ਇੱਕ ਸੌ ਅਠਾਈ, ਇੱਕ ਸੌ ਉਨੱਤੀ ਤੇ ਇੱਕ ਸੌ ਬਾਈ, ਇੱਕ ਸੌ ਇੱਕੀ ਤੇ ਇੱਕ ਸੌ ਚੌਦਾਂ, ਇਹ ਜਿਹੜਾ ਝੋਨੇ ਹੈ ਇਹਨਾਂ ਦੀ ਜਿਹੜੀ paniri ਹੈਗੀ ਆਪਾਂ ਤੀਹ ਤੋਂ ਪੈਂਤੀ ਦਿਨ ਦੀ ਖੇਤ ਦੇ ਵਿੱਚ ਲਗਾ ਦੇਣੀ ਹੈ। ਹੁਣ ਤੁਹਾਡਾ ਪੀ ਆਰ ਇੱਕ ਸੌ ਸਤਾਈ ਝੋਨਾ ਇਹ ਲੈਂਦਾ ਇੱਕ ਸੌ ਪੈਂਤੀ ਦਿਨ, ਪੰਜ ਦਿਨ ਹੋਰ ਘਟ ਗਿਆ। ਤਾਂ ਇਹਦੀ ਜੇਕਰ ਪੰਜ ਦਿਨ ਚਾਲੀ ਦਿਨ ਫੋਟ ਦੇ ਨੂੰ ਮਿਲਣ, ਇਹਦੇ ਕਰਕੇ ਇਹਦੀ paniri ਤੀਹ ਦਿਨ ਤੋਂ ਵੱਡੀ ਨਾ ਕਰੋ ਜਾਂ ਤੀਹ ਦਿਨ ਦੀ paniri ਹਰ ਹਾਲਤ ਦੇ ਵਿੱਚ ਖੇਤ ਦੇ ਵਿੱਚ ਲਾ ਦਿਓ।
ਪੀ ਆਰ ਇੱਕ ਸੌ ਛੱਬੀ ਤੁਹਾਡਾ ਇੱਕ ਸੌ ਵੀਹ ਇੱਕ ਸੌ ਤੇਈ ਦਿਨ ਲੈਂਦਾ ਹੈ। ਇੱਕ ਸੌ ਤੇਈ ਦੇ ਵਿੱਚੋਂ ਪੈਂਹਠ ਦਿਨ ਚਲੇ ਗਏ ਤਾਂ ਪਿੱਛੇ ਰਹਿ ਕੱਖ ਨਹੀਂ ਗਿਆ। ਫਿਰ ਇਹਦੀ paniri ਅਸੀਂ ਕੋਸ਼ਿਸ਼ ਕਰਾਂਗੇ ਕਿ ਪੱਚੀ ਕੁ ਦਿਨ ਦੀ ਖੇਤ ਦੇ ਵਿੱਚ ਲੱਗ ਜੇ। ਇਸੇ ਤਰੀਕੇ ਨਾਲ ਪੰਦਰਾਂ ਸੌ ਨੌ ਦੀ, ਇਸੇ ਤਰੀਕੇ ਨਾਲ ਸੋਲਾਂ ਬਾਨਵੇਂ ਦੀ। ਹੁਣ ਤੁਹਾਡੇ ਕੋਲ ਕੁਝ ਵੈਰਾਈਟੀਆਂ ਨੇ ਜਿਹੜੀਆਂ ਕਿ ਟਾਈਮ ਵੱਧ ਲੈਂਦੀਆਂ, ਜਿਵੇਂ ਪੀ ਆਰ ਇੱਕ ਸੌ ਅਠਾਰਾਂ ਹੈ। ਪੀ ਆਰ ਇੱਕ ਸੌ ਅਠਾਰਾਂ ਤੁਹਾਡਾ ਦਿਨ ਲੈ ਜਾਂਦਾ ਕਾਫੀ ਜ਼ਿਆਦਾ, ਇਹ ਇੱਕ ਸੌ ਪਚਵੰਜਾ ਤੱਕ ਲੈ ਜਾਂਦਾ ਹੈ। ਕਿਤੇ ਲੰਮੇ ਟਾਈਮ ਵਾਲੀ ਵੈਰਾਈਟੀਆਂ ਲੱਗ ਜਿਵੇਂ ਪੂਸਾ ਚੁਤਾਲੀ ਇੱਕ ਸੌ ਪਚਵੰਜਾ ਸੱਠ ਦਿਨ ਵਾਲੀ ਵੈਰਾਈਟੀ ਹੈ, ਤੁਹਾਡਾ ਇੱਕ ਸੌ ਅਠਾਰਾਂ ਹੈਗਾ ਹੈ, ਤੁਹਾਡੀ ਅਠਾਰਾਂ ਪਚਾਸੀ ਹੈਗੀ ਹੈ, ਤੁਹਾਡੀ ਅਠਾਰਾਂ ਛਿਆਸੀ ਹੈਗੀ ਹੈ, ਤੁਹਾਡਾ ਚੌਦਾਂ ਸੌ ਇੱਕ ਹੈਗਾ। ਹੁਣ ਇਹ ਕਿਸਮਾਂ ਜਿਹੜੀਆਂ ਹੈਗੀਆਂ, ਇਹ ਕਿਸਮਾਂ ਇੱਕ ਸੌ ਪੰਜਾਹ ਦਿਨ ਤੋਂ ਉੱਪਰ ਲੈਂਦੀਆਂ। ਆਪਾਂ ਮੋਟਾ ਮੋਟਾ ਕਰ ਲੈਂਦੇ ਹਾਂ ਕਿ ਇੱਕ ਸੌ ਪਚਵੰਜਾ ਦਿਨ ਦੀ ਐਵਰੇਜ ਕੱਢ ਲੈਂਦੇ ਕਿ ਇੱਕ ਸੌ ਪਚਵੰਜਾ ਦਿਨ ਲੈਂਦੀਆਂ। ਇੱਕ ਸੌ ਪਚਵੰਜਾ ਦੇ ਵਿੱਚੋਂ ਪੈਂਹਠ ਘਟਾਓ, ਇਹ ਪੈਂਹਠ ਦਿਨ ਸਭ ਦੇ ਪੱਕੇ ਹੀ ਰਹਿਣੇ ਹੈ, ਭਾਵੇਂ ਕਿਸਮ ਛੋਟੀ ਹੈ ਭਾਵੇਂ ਵੱਡੀ ਹੈ, ਕਿਉਂਕਿ ਇਹਦੇ ਗੋਭ ਦੇ ਵਿੱਚ ਮੁੰਜਰ ਬਣਨ ਤੋਂ ਲੈ ਕੇ ਪੱਕਣ ਤੱਕ ਇਹਨੇ ਪੈਂਹਠ ਦਿਨ ਲੈਣੇ ਹੀ ਲੈਣੇ ਹੈ। ਜੇਕਰ ਦਿਨਾਂ 'ਚ ਫਰਕ ਪੈਣਾ ਹੈ ਤਾਂ ਫੁਟਾਰ ਕਰਨ ਦੇ ਦਿਨਾਂ 'ਚ ਫਰਕ ਪੈਣਾ, ਫੁਟਾਰ ਕਰਨ ਦੇ ਦਿਨਾਂ ਦੇ ਵਿੱਚ ਤਾਂ ਫਿਰ ਇਹਨੇ ਪਚਵੰਜਾ ਤੇ ਪਿੱਛੇ ਰਹਿ ਗਏ ਦਿਨ ਜਿਹੜੇ ਹੈਗੇ ਨੱਬੇ, ਮਤਲਬ ਕਿ ਇਸ ਝੋਨੇ ਦੇ ਨੱਬੇ ਦਿਨ ਫੋਟ ਕਰਨ ਦੇ ਹੈ। ਹੁਣ ਨੱਬੇ ਦਿਨ ਫੋਟ ਕਰਨ ਦੇ ਇਹਦੇ ਕੋਲ ਹੈਗੇ ਆ, ਨੱਬੇ ਦੇ ਵਿੱਚੋਂ ਜੇਕਰ ਚਾਲੀ ਦਿਨ ਦੀ ਤੁਸੀਂ paniri ਵੀ ਲਾ ਦੇਵੋਗੇ ਤਾਂ ਦੋ ਸੌ ਬਾਰਾਂ ਵੀ ਦਿਨ ਵੱਧ ਲੈਂਦਾ ਹੈ, ਤਾਂ ਉਹਨੂੰ ਵੀ ਤੁਸੀਂ ਇੱਧਰ ਪਾ ਲਓ। ਜੇਕਰ ਇਹਨਾਂ ਦੀ paniri ਕਿ ਜਿਹੜੇ ਜੇਕਰ ਇਹਨਾਂ ਦੀ paniri ਹੁਣ ਆਪਾਂ ਚਾਲੀ ਦਿਨ ਦੀ ਵੀ ਲਾ ਦਿਆਂਗੇ ਤਾਂ ਖੇਤ 'ਚ ਲੱਗ ਜੇਗੀ, ਕੋਈ ਫਰਕ ਨਹੀਂ ਉਹਨੂੰ। ਹਾਂ, ਇਹ ਗੱਲ ਜ਼ਰੂਰ ਹੈ ਕਿ ਜਿੱਥੇ ਤੁਸੀਂ paniri ਚਾਲੀ ਦਿਨ ਤੇ ਲੈ ਕੇ ਜਾਂਦੇ ਹੋ ਜਾਂ ਚਾਲੀ ਦਿਨ ਤੋਂ ਉੱਪਰ ਜਾਂਦੀ ਹੈ ਤਾਂ ਉੱਥੇ ਫਿਰ ਸਾਨੂੰ ਇੱਕ ਵਾਰੀ ਯੂਰੀਆ ਫਿਰ ਪਾਉਣੀ ਪਏਗੀ paniri ਨੂੰ। ਤਾਂ ਇਹ ਹਿਸਾਬ ਹੋ ਗਿਆ। ਤਾਂ ਫਿਰ ਕੁੱਲ ਮਿਲਾ ਕੇ ਫਾਰਮੂਲਾ ਸਮਝ ਗਏ। ਮੈਂ ਕਿਹਾ ਤੁਸੀਂ ਇਹ ਚੀਜ਼ ਸਮਝਣੀ ਹੈ ਕਿ ਇੱਕ ਝੋਨਾ ਕੋਈ ਵੀ ਹੋਵੇ, ਉਸ ਝੋਨੇ ਦੇ ਵਿੱਚੋਂ ਗੋਭ ਦੇ ਵਿੱਚ ਨਿੱਕਾ ਜਿਹਾ ਬੱਚਾ ਬਣਨ ਤੋਂ ਪਹਿਲਾਂ, ਜਦੋਂ ਨਿੱਕਾ ਜਿਹਾ ਪੈਨੀਕਲ ਇਨੀਸ਼ੀਏਸ਼ਨ ਆਉਂਦੀ, ਜਾਂ ਨਿੱਕੀ ਜਿਹੀ ਮੁੰਜਰ ਬਣਦੀ ਹੈ, ਉਦੋਂ ਫਟਾਰ ਬੰਦ ਹੋ ਜਾਂਦਾ, ਉਦੋਂ ਬਾਅਦ 'ਚ ਫਟਾਰ ਨਹੀਂ ਹੁੰਦੀ, ਠੀਕ ਹੈ। ਉਸ ਦਿਨ ਤੋਂ ਲੈ ਕੇ ਪੱਕਣ ਤੱਕ ਬੂਟੇ ਨੇ ਪੈਂਹਠ ਦਿਨ ਹੀ ਲੈਣੇ ਹੈ ਲਗਭਗ, ਠੀਕ। ਜੇਕਰ ਦਿਨ ਉਮਰ ਘਟਣੀ ਵਧਣੀ ਹੈ, ਮੰਨ ਲਓ ਕਿ ਇੱਕ ਝੋਨਾ ਜਿਹੜਾ ਹੈਗਾ ਇੱਕ ਸੌ ਪੰਜਾਹ ਦਿਨ ਲੈਂਦਾ ਤਾਂ ਉਹਦੇ ਫੋਟ ਕਰਨ ਦੇ ਦਿਨ ਵੱਧ ਜਾਣਗੇ, ਇੱਕ ਝੋਨਾ ਇੱਕ ਸੌ ਵੀਹ ਦਿਨ ਲੈਂਦਾ ਉਹਦੇ ਫੋਟ ਕਰਨ ਦੇ ਦਿਨ ਘੱਟ ਜਾਣਗੇ। ਤਾਂ ਇਸ ਲਈ ਤਾਂ ਉਹ ਜਿਹੜੇ ਦਿਨ ਫੋਟ ਕਰਨ ਦੇ ਹੈ ਉਹਨਾਂ ਨੂੰ ਸਹੀ ਕਰਨ ਵਾਸਤੇ ਫਿਰ ਤੇ paniri ਦੇ ਦਿਨ ਆਪਾਂ ਘੱਟ ਕਰਾਂਗੇ। ਫਿਰ ਲਾਸਟ ਤੇ ਫਿਰ ਮੁੱਕਤੀ ਗੱਲ ਵੀ ਜਿਹੜੀਆਂ ਤਾਂ ਕਿਸਮਾਂ ਥੋੜ੍ਹਾ ਸਮਾਂ ਲੈਂਦੀਆਂ ਜੀ, ਤੁਹਾਡੀ ਪੀ ਆਰ ਇੱਕ ਸੌ ਛੱਬੀ, ਇੱਕ ਸੌ ਚੌਵੀ, ਇੱਕ ਸੌ ਸਤਾਈ ਤੇ ਤੁਹਾਡੀ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਇਹਨਾਂ ਦੀ paniri ਤਾਂ ਜਿਹੜੀ ਹੈਗੀ ਹੈ ਪੱਚੀ ਤੋਂ ਤੀਹ ਦਿਨ।
ਤੇ ਜੇਕਰ ਮੈਂ ਛੱਬੀ ਦੇ ਵਿੱਚ ਤੇ ਪੰਦਰਾਂ ਸੌ ਨੌਂ ਦੀ ਗੱਲ ਕਰਾਂ ਤਾਂ ਇਹ ਪੱਚੀ ਕੁ ਦਿਨ ਦੀ ਲੱਗ ਜੇ ਵਧੀਆ ਹੈ। ਜਿਹੜੀਆਂ ਦਰਮਿਆਨਾ ਸਮਾਂ ਲੈਂਦੀਆਂ ਇੱਕ ਸੌ ਸੋਲਾਂ, ਇੱਕ ਸੌ ਚੌਦਾਂ, ਇੱਕ ਸੌ ਇੱਕੀ, ਇੱਕ ਸੌ ਬਾਈ, ਇੱਕ ਸੌ ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਇਹਦੀ paniri ਤੀਹ ਪੈਂਤੀ ਦਿਨ ਦੀ। ਤੇ ਜਿਹੜੀਆਂ ਥੋੜਾ ਵੱਧ ਸਮਾਂ ਲੈਂਦੀਆਂ ਉਹਦੀ ਭਾਵੇਂ ਤੁਸੀਂ ਜਿਹੜਾ ਹੈਗਾ ਪੈਂਤੀ ਤੋਂ ਚਾਲੀ ਦਿਨ, ਤੇ ਕੁਝ ਵੈਰਾਈਟੀਆਂ ਜਿਹੜੀਆਂ ਬਾਹਲੇ ਜ਼ਿਆਦਾ ਸਮਾਂ ਲੈਣ ਵਾਲੀਆਂ ਉਹਦੀ ਪੰਤਾਲੀ ਦਿਨ ਤੇ ਵੀ ਲਿਜਾ, ਠੀਕ ਹੈ। ਤਾਂ ਇਸ ਚੀਜ਼ ਦਾ ਧਿਆਨ ਰੱਖਣਾ, paniri ਦੀ ਉਮਰ ਸਹੀ ਹੋਵੇ ਤਾਂ ਝਾੜ ਜ਼ਿਆਦਾ ਆਉਂਦਾ ਹੈ। ਜਿੰਨੀ ਛੋਟੀ paniri ਲੱਗ ਜੂਗੀ ਓਨਾ ਝਾੜ ਵੱਧ ਆਉਣ ਦੇ ਚਾਂਸਸ ਹੁੰਦੇ ਹੈ। ਜਿੰਨੀ paniri ਬੁੱਢੀ ਹੋਏਗੀ ਓਨਾ ਝਾੜ ਘੱਟ ਆਏਗਾ। ਜਿਹੜੇ ਕਲ ਕਲਰਾਠੀਆਂ ਜ਼ਮੀਨਾਂ, ਕਲਰਾਠੀ ਜ਼ਮੀਨ ਦੇ ਵਿੱਚ ਨਰਮ paniri ਸੜ ਜਾਂਦੀ ਹੈ, ਉੱਥੇ ਮੋਟੀ ਤੇ ਪੱਟੀਦਾਰ paniri ਤੇ ਵੱਡੀ ਉਮਰ ਦੀ paniri ਜਿਹੜਾ ਹੈਗਾ ਜ਼ਿਆਦਾ ਵਧੀਆ ਰਹਿੰਦੀ ਹੈ। ਉਹ ਠੀਕ ਹੈ ਕਿ ਜਿਹੜੀ ਵੱਡੀ paniri ਹੁੰਦੀ ਹੈ ਉਹਨੂੰ ਥੋੜਾ ਸੰਘਣਾ ਕਰਕੇ ਲਵਾ ਲਿਆ ਜਾਂਦਾ ਹੈ। ਜਦੋਂ paniri ਦੀ ਉਮਰ ਵੱਡੀ ਹੋ ਜਾਏ, ਕੱਦ ਵੱਡਾ ਹੋ ਜਾਏ, ਉੱਤੋਂ ਕੱਟ ਦਈਦੀ ਹੈ, ਕੱਟ ਕੇ ਤੇ ਥੋੜੀ ਸੰਘਣੀ ਕਰਕੇ ਲਵਾਈ ਦੀ ਹੈ, ਤਾਂ ਉਹ ਜਿਹੜਾ ਹੈਗਾ ਵਧੀਆ ਚੱਲਦੀ ਹੈਗੀ ਹੈ। ਤੇ ਬਾਕੀ ਜਿੰਨੀ ਛੋਟੀ paniri ਲੱਗ ਜੇ ਉਹਦੇ ਵਰਗੀ ਰੀਸ ਕੋਈ ਨਹੀਂ ਹੈਗੀ। ਉਮੀਦ ਕਰਦਾ ਹਾਂ ਕਿ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।